ਚੋਰਾਂ ਨੇ ਬੀਤੀ ਰਾਤ ਟਾਂਡਾ ਉੜਮੁੜ ਵਿੱਚ ਸਰਕਾਰੀ ਹਸਪਤਾਲ ਟਾਂਡਾ ਦੇ ਮੀਟਿੰਗ ਹਾਲ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਹਜ਼ਾਰਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ। ਅੱਜ ਸਵੇਰੇ ਜਦੋਂ ਚੋਰੀ ਬਾਰੇ ਪਤਾ ਚੱਲਣ ਤੇ ਐਸਐਮਓ ਟਾਂਡਾ ਡਾਕਟਰ ਕਰਨ ਸੈਣੀ ਨੇ ਇਸ ਦੀ ਸੂਚਨਾ ਟਾਂਡਾ ਪੁਲਿਸ ਨੂੰ ਦਿੱਤੀ। ਐਸਐਮਓ ਨੇ ਦੱਸਿਆ ਕਿ ਚੋਰ ਮੀਟਿੰਗ ਹਾਲ ਵਿੱਚੋਂ ਦੋ ਏਸੀ, 10 ਕੁਰਸੀਆਂ, ਦੋ ਅਲਮੂਨੀਅਮ ਦੀਆਂ ਅਲਮਾਰੀਆਂ, ਆਰਓ ਸਿਸਟਮ ਦੇ ਦੋ ਪੱਖੇ ਅਤੇ ਹੋਰ ਸਮਾਨ ਚੋਰੀ ਕਰਕੇ ਲੈ ਗਏ। ਪੁਲਿਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ।
ਮੈਂ ਡਾਕਟਰ ਕਰਨ ਕੁਮਾਰ ਸੈਣੀ, ਐਸਐਮਓ ਟਾਂਡਾ, ਇਹ ਦੱਸਣਾ ਚਾਹੁੰਦਾ ਹੈ ਕਿ ਕੱਲ ਸ਼ਾਮੀ ਮੈਨੂੰ ਪਤਾ ਲੱਗਾ ਕਿ ਸਾਡੇ ਮੀਟਿੰਗ ਹਾਲ 'ਚ, ਜਿਹੜੇ ਕਿ ਸਾਡੇ ਸਿਵਲ ਹਸਪੀਟਲ ਦੇ ਕਲੋਨੀ 'ਚ ਸਥਿਤ ਹੈ, ਉੱਥੇ ਚੋਰੀ ਹੋਈ ਹੈ, ਜਿਹਦੇ ਵਿੱਚ ਦੋ ਏਸੀ, ਦੋ ਸਟੈਬਲਾਈਜ਼ਰ, ਦੋ ਪੱਖੇ, ਅੱਠ ਕੁਰਸੀਆਂ, ਤਾਂ ਜਿਹੜੇ ਦਰਵਾਜ਼ੇ, ਖਿੜਕੀਆਂ 'ਚ ਐਲੂਮੀਨੀਅਮ ਫਰੇਮ ਲੱਗਾ ਸੀ, ਉਹ ਵੀ ਤੋੜ ਕੇ ਲੈ ਗਏ ਆ। ਐਲੂਮੀਨੀਅਮ ਫਰੇਮ ਜਿਹੜਾ ਉਹ ਸਾਡੇ ਹੀ ਕੈਂਪਸ 'ਚ ਛੱਡ ਕੇ ਚਲ ਗਏ, ਉਹ ਵੀ ਬਰਾਮਦ ਹੋ ਗਿਆ। ਇਸ ਘਟਨਾ ਦਾ ਸੂਚਨਾ ਜਿਹੜਾ ਹੈ ਐਸਐਚਓ ਟਾਂਡੇ ਨੂੰ ਦੇ ਦਿੱਤਾ ਗਿਆ। ਅਸੀਂ ਆਸ ਕਰਦੇ ਹਾਂ ਕਿ ਉਹ ਐਪਰੋਪ੍ਰੀਏਟ ਐਕਸ਼ਨ ਲੈ ਕੇ ਇਸ ਚੋਰੀ ਦਾ ਜਿਹੜਾ ਮੁਜਰਿਮ ਹੈ, ਉਹਨੂੰ ਫੜਨਗੇ।
ਕੋਈ ਸਰ ਸੀਸੀਟੀਵੀ ਸਾਹਮਣੇ ਆਈ?
ਕਿਉਂਕਿ ਇਹ ਕਾਲੋਨੀ 'ਚ ਸਥਿਤ ਹੈ, ਉੱਥੇ ਕੋਈ ਸੀਸੀਟੀਵੀ ਨਹੀਂ ਲੱਗਾ। ਸੀਸੀਟੀਵੀ ਸਿਰਫ ਹਸਪੀਟਲ ਪ੍ਰੈਮਿਸਿਸ 'ਚ। ਇਹ ਮੀਟਿੰਗ ਹਾਲ ਹੈ, ਇਹ ਕਿਸੇ ਟਾਈਮ ਨਰਸਿੰਗ ਟ੍ਰੇਨਿੰਗ ਸੈਂਟਰ ਹੁੰਦਾ ਸੀ, ਉਹਨਾਂ ਦਾ ਹੋਸਟਲ ਹੁੰਦਾ ਸੀ। ਉਸ ਹੋਸਟਲ 'ਚ ਇੱਕ ਕਮਰਾ ਮੀਟਿੰਗ ਕਰਨ ਵਾਸਤੇ ਅਸੀਂ 2 ਸਾਲ ਪਹਿਲਾਂ ਹੀ ਬਣਾਇਆ ਸੀ। 2 ਸਾਲ ਤੱਕ ਤਾਂ ਠੀਕ ਰਿਹਾ, ਪਰ ਇਸ ਸਾਲ 10 ਜੂਨ ਨੂੰ ਜੋ ਚੋਰੀ ਹੋਈ ਹੈ, ਉਹਦੇ ਵਿੱਚ ਜੋ ਸਮਾਨ ਚੋਰੀ ਹੋਈ ਹੈ, ਉਹ ਪਹਿਲਾਂ ਹੀ ਵਿਵਰਣ ਦੇ ਚੁੱਕਾ। ਮੈਂ ਆਸ਼ਾ ਕਰਦਾ ਹਾਂ ਕਿ ਪੁਲਿਸ ਐਪਰੋਪ੍ਰੀਏਟ ਐਕਸ਼ਨ ਲੈ ਕੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰੇਗੀ।